ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਤੰਦਰੁਸਤ ਹੋਵੋਗੇ। ਕੀ ਹਾਲ ਚਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਬਹੁਤ ਬਹੁਤ ਆਪਦਾ ਜੀ।
ਚਲੋ, thank you so much ਜੀ। ਮੈਨੂੰ ਇੱਕ ਚੀਜ਼ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਤੁਸੀਂ ਆਪਦੇ ਬੱਚੇ ਦੇ ਅੰਦਰ ਇਹ ਕੌਨਫੀਡੈਂਸ ਕਿਵੇਂ ਪਾਇਆ ਵੀ ਜਿਸ ਤਰ੍ਹਾਂ ਇਹਨੂੰ ਕੋਈ ਦਿੱਕਤ ਆਵੇ ਤਾਂ ਉਹ ਸਭ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਸਾਂਝੀ ਕਰੇ, ਰਾਦਰ then ਕਿਸੇ ਆਪਦੇ ਯਾਰ ਬੇਲੀ ਦੀ ਗੱਲ ਸਲਾਹ ਮੰਨੇ, ਉਹਨਾਂ ਦੇ ਪਿੱਛੇ ਲੱਗ ਕੇ ਕੋਈ ਨੁਕਸਾਨ ਕਰਾਵੇ। ਤੁਸੀਂ ਇਹ ਹੌਸਲਾ ਕਿਵੇਂ ਆਪਦੇ ਬੱਚੇ ਨੂੰ ਬਖਸ਼ਿਆ?
ਮੈਂ ਜੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਟਾਈਮ ਘਰ ਦੇ ਵਿੱਚ ਇਹਨਾਂ ਦੇ ਨਾਲ ਖੇਡਦੇ, ਬੈਠਦਾ ਉੱਠਦਾ, ਸਾਰਾ ਕੁਛ ਕਰਦਾ ਜੀ ਇਹਨਾਂ ਦੇ ਨਾਲ।
ਠੀਕ ਹੈ ਜੀ।
ਤੇ ਮੈਂ ਇਹਨਾਂ ਨੂੰ ਅਹ, ਇਹਦੀ ਅਕੈਡਮੀ 'ਚ ਵੀ ਮੈਂ ਖੁਦ ਲੈ ਕੇ ਜਾਂਦਾ ਜੀ, ਤੇ ਪਲੱਸ ਜੋ ਵੀ ਮਤਲਬ ਸਾਰੀ ਐਕਟੀਵਿਟੀ ਅਸੀਂ ਇਕੱਠੀ ਕਰਦੇ।
ਤਾਂ ਜਿਹੜਾ ਸਾਡਾ ਇਹ ਭਰਾ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਨੂੰ, ਇੰਡੀਆ ਨੂੰ ਰਿਪਰੈਜ਼ੈਂਟ ਕਰੇ। ਅਸੀਂ ਜਿੰਨੀ ਵਾਰ ਵੀ ਮਿਲੇ, ਅਸੀਂ ਇੱਕੋ ਹੀ ਗੱਲ ਡਿਸਕਸ ਕੀਤੀ ਹੈ ਵੀ ਜਿਸ ਲੈਵਲ ਤੇ ਅੰਕਲ ਜੀ ਆਪਦੀ ਡੈਡੀਕੇਸ਼ਨ ਦੇ ਨਾਲ ਪੂਰਾ ਪੁਸ਼ ਦੇ ਰਹੇ ਨੇ, ਬੱਚੇ ਨੂੰ ਕੌਨਫੀਡੈਂਸ ਦੇ ਰਹੇ ਨੇ। ਔਰ ਨੰਬਰ ਵਨ ਚੀਜ਼ ਜਿਹੜੀ ਅੰਕਲ ਜੀ ਮੈਂ ਸਟ੍ਰੈਸ ਕਰਦਾ ਤੁਹਾਡੀ ਵੀ ਜੋ ਕਿਰਦਾਰ ਤੁਸੀਂ ਆਪਦੇ ਬੱਚਿਆਂ ਦੇ ਅੰਦਰ ਇਨਬਿਲਡ ਕਰ ਰਹੇ ਹੋ, ਇਹ ਕਿਤੇ ਨਹੀਂ ਹੈਗਾ ਅੱਜ ਦੀ ਡੇਟ। ਬਹੁਤ ਘੱਟ ਮਾਪੇ ਨੇ ਜਿਹੜਾ ਇੰਨਾ ਧਿਆਨ ਦੇ ਪਾ ਰਹੇ ਨੇ। ਔਰ ਦੂਸਰੀ ਗੱਲ, ਜਦੋਂ ਬੱਚਾ ਹੱਥੋਂ ਲੰਘ ਜਾਂਦਾ ਜਾਂ ਜਦੋਂ ਸਾਰੀਆਂ ਚੀਜ਼ਾਂ ਪਾਣੀ ਟੱਪ ਜਾਂਦਾ, ਫਿਰ ਉਹ ਆਪਦੇ ਜਵਾਕ 'ਚ ਹੀ ਕਸੂਰ ਕੱਢਦੇ ਆ, ਸਮਾਜ 'ਚ ਕਸੂਰ ਕੱਢਦੇ ਆ। ਸੋ ਉਹਨਾਂ ਲੋਕਾਂ ਵਾਸਤੇ ਇੱਕ ਛੋਟਾ ਜਿਹਾ ਮੈਸੇਜ ਤੁਸੀਂ ਦੇ ਦਿਓ, ਉਹ ਕਿਵੇਂ ਆਪਦੀ ਫੈਮਿਲੀ ਲਈ, ਕਿਵੇਂ ਆਪਦੇ ਬੱਚੇ ਦੇ ਕਿਰਦਾਰ ਨੂੰ ਕਿਵੇਂ ਉੱਚਾ ਰੱਖ।
ਦੇਖੋ ਜੀ, ਟਾਈਮ ਤਾਂ ਕੱਢਣਾ ਹੀ ਪਏਗਾ ਜੀ।
ਹਾਂਜੀ।
ਸਵੇਰੇ ਮੈਂ ਤਿੰਨ ਸਾਢੇ ਤਿੰਨ ਵਜੇ ਉਠਾ ਲੈਂਦਾ ਜੀ ਇਹਨੂੰ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਨੂੰ ਰਨ ਵਾਸਤੇ ਲੈ ਲੈਂਦਾ, ਐਕਸਰਸਾਈਜ਼ ਕਰ ਰਿਹਾ ਜੀ।
ਠੀਕ ਹੈ।
ਉਸ ਤੋਂ ਬਾਅਦ ਸ਼ਾਮ ਨੂੰ ਫਿਰ ਗਰਾਊਂਡ 'ਚ ਜੀ।
ਠੀਕ ਹੈ।
ਹਾਂਜੀ।
ਅੱਛਾ, ਦਵਾਈ ਦੇ ਨਾਲ ਕੁਝ ਪਰਫਾਰਮੈਂਸ ਦੇ ਵਿੱਚ ਲੱਗੇ ਮਤਲਬ ਇਨਕਰੀਜ਼ ਲੱਗਿਆ ਤੁਹਾਨੂੰ? ਥੋੜ੍ਹਾ ਪਾਵਰ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਈ? ਸਟੈਮਿਨਾ ਠੀਕ ਰਿਹਾ ਮੇਨਟੇਨ ਦੇ? ਤੁਸੀਂ ਕੁਐਸਚਨ ਸਾਡੇ।
ਹਾਂਜੀ ਹਾਂਜੀ।
Thank you so much.
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।